ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਆਪਾਂ ਆਏ ਅੱਜ ਸਪਰੇਅ ਕਰਨ ਰਾਉਂਡ ਅਪ ਜਿਹੜੀ, ਇਹ ਆਪਣੀ ਸੀਜ਼ਨ ਦੀ ਲਾਸਟ ਰਾਉਂਡ ਅਪ ਸਪਰੇਅ ਹੈ। ਕਿ ਹੁਣ ਜਿਹੜਾ ਮਾੜਾ ਮੋਟਾ ਕਬਾੜ ਹੁੰਦਾ, ਉਹ ਆਪਾਂ ਜਾਲ ਦੇਣਾ, ਹੁਣ ਕਰ ਦੇਣਾ। ਫਿਰ ਜਦ ਜੀਰੀ ਜੂਰੀ ਵੱਢਣੀ, ਫਿਰ ਐਨ ਵਧੀਆ ਡੌਲਾਂ ਸਾਫ਼ ਰਹਿੰਦੀ ਹੈ। ਫਿਰ ਕਣਕ ਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ, ਫਿਰ ਡੌਲਾਂ ਤੇ ਕੋਈ ਦਿੱਕਤ ਨਹੀਂ ਆਉਂਦੀ ਚੱਲਣ ਦੇ ਟਾਈਮ। ਹੁਣ ਵੀ ਜਿਹੜਾ ਉੱਦਾਂ ਖੱਬਲ ਦਾ ਮਾੜਾ ਮੋਟਾ ਘੱਟੇ ਆ, ਪਰ ਇੰਨਾ ਨਹੀਂ ਹੈਗਾ। ਚਲੋ ਜਿਹੜਾ ਹੋਊਗਾ ਆਪਾਂ ਕਰ ਦੇਣੀ। ਯੂਰੀਆ ਪਾ ਲਾ ਵਿੱਚ, ਪਰਤਾ ਲੈ ਇਹਨੂੰ ਹੋਰ। ਆਪਾਂ ਸਬਜ਼ੀ ਵੀ ਲਾਈ ਹੋਈ ਆ ਆਰਗੈਨਿਕ, ਤੋਰੀਆਂ ਹੋ ਗਈਆਂ, ਘੀਆ ਵੀ ਲਾਈ ਹੋਈ ਆ ਇੱਧਰ। ਅੰਬਾਂ ਦਾ ਨਜ਼ਾਰਾ ਬਹੁਤ, ਛਾਵਾਂ ਬਹੁਤ ਇਹਨਾਂ ਦੀ, ਤੇ ਗਰਮੀਆਂ 'ਚ ਅੰਬ ਵੀ ਬੜੇ ਲੱਗਦੇ ਆ, ਬਹੁਤ ਮਿੱਠੇ ਅੰਬ ਹੁੰਦੇ ਆ। ਬਚਾ ਕੇ ਮਾਰੀਂ, ਹਵਾ ਬਹੁਤ ਚੱਲਦੀ ਹੈ। ਜ਼ਰੂਰੀ ਹੈ। ਅੱਜ ਕੱਲ੍ਹ ਤਾਂ ਬਹੁਤ ਰੇਹਾਂ ਸਪਰੇਅ ਵਾਲੀਆਂ ਸਬਜ਼ੀਆਂ ਖਿਲਾਉਂਦੇ ਆ ਭਈਏ। ਟੁੱਟਿਆ ਭਾਈ, ਕਾਹਨੂੰ ਪਿੱਛੇ ਨੂੰ ਹੁੰਨੀ ਹੈ। ਹੋਰ ਦੇਖਦੇ ਹਾਂ ਜੇ ਇੱਕ ਅੱਧੀ ਮਿਲਦੀ ਹੈ। ਇੱਧਰ ਆਪਣਾ ਗੰਨਾ ਖੜਾ। ਤੋਰੀਆਂ ਵੀ ਤੋੜੀਆਂ ਥੋੜ੍ਹੀਆਂ ਜਿਹੀਆਂ। ਚੱਲੂਗੀਆਂ ਜੇ ਘੀਆ ਤੋਰੀਆਂ। ਬਾਕੀ ਹੋਰ ਲੱਭਦੇ ਇੱਕ ਅੱਧੀ ਘੀਆ। ਸਫਾਈ ਵੀ ਜ਼ਰੂਰੀ ਹੈ ਨਾ, ਜੇ ਸਫਾਈ ਹੋਊਗੀ ਮੋਟਰ ਵੀ ਤਾਂ ਹੀ ਵਧੀਆ ਲੱਗਦੀ ਹੈ ਫਿਰ। ਨਾਲੇ ਬਰਸਾਤਾਂ ਦਾ ਮੌਸਮ ਹੈ, ਕੱਚੇ ਸੌ ਸੱਪ ਸਰੋਂਡਾ ਬੈਠਾ ਹੁੰਦਾ ਉਰੇ ਓਕੇ। ਜਿੰਨੀ ਸਫਾਈ ਹੋਊਗੀ ਵਧੀਆ। ਸਾਰੇ ਬਾਈ ਆਪਣੀ ਮੋਟਰ ਸਾਫ਼ ਰੱਖਿਆ ਕਰੋ। ਬਿਸਕੁਟ ਤਾਂ ਬਹੁਤ ਖਾਨਾ ਹੈ, ਪੋਲੇ ਹੀ ਹੈ ਤਾਂ। ਬੀਬੀ ਸੇਵਾ ਕਰਦੀ ਹੈ ਫੁੱਲ ਵਿਚਾਰੀ। ਖਾ ਲਾ ਹੁਣ।
ਮੈਨੂੰ ਪਤਾ ਤਾਂ ਮੂੰਹ ਆਵਾਜ਼, ਵੀਡੀਓ ਬਣਾਉਣੀ ਮੇਰੀ ਨਾਲ।
ਫੋਨ ਤੇ ਬਹੁਤ ਤਕਲੀਫ ਹੁੰਦੀ ਤੁਹਾਨੂੰ।
ਉਹ ਜਦ ਤੂੰ ਆਇਆ, ਕੜੀ ਗੱਲ ਕਰ ਲੈ ਕੋਈ।
ਚੱਲ ਕੋਈ ਨਾ, ਉਹ ਬੀਬੀ ਲੈ ਚਾਹ ਲਿਆਈ। ਬੀਬੀ ਰੱਖ ਦੇ ਚਾਹ।
ਆਈਂ ਕਰ ਹੁਣ, ਕੇਤਲੀ ਪਾ ਦੀਂ, ਗਿਲਾਸ ਪਾ ਦੀਂ?
ਗਲਾਸ ਤਾਂ ਹੈਗਾ, ਬਸ ਚਾਹ ਬਣਾ।
ਕੇਤਲੀ ਪਾ ਦੀਂ।
ਨਹੀਂ ਪਾ ਦੇਵਾਂ, ਚਾਹ ਪਾ ਦੇਵਾਂ?
ਕੇਤਲੀ ਲੈ ਗਿਆ। ਇਹ ਗੱਲ ਤਾਂ ਸੁਣ ਲੈ ਮੇਰੇ।
ਖਿਚੜੀ ਪਾ ਦੇ, ਖਿਚੜੀ ਪਾ ਦੇ।
ਮੇਰੇ ਵੱਸ ਦੀ ਗੱਲ ਨਹੀਂ।
ਉਹੀ ਬੈਠਾ ਉੱਗਦੇ ਪਤਾਲੇ ਛੱਡੀ ਜਾਂਦਾ।
ਪੰਜ ਚਾਰ ਬਿਸਕੁਟ ਪਾ ਦੇ।
ਅੱਛਾ, ਇਹ ਤੇਰੇ।
ਇਹਨੂੰ ਨਾ ਦੇ, ਇਹਦਾ ਬੰਦਾ ਬਹੁਤ ਖਰਾਬ ਹੈ।
ਮੈਂ ਕਿਆ ਮਾੜਾ ਕਰਤਾ ਤੇਰਾ?
ਚੱਲ ਦੇ ਦੇ, ਦੋ ਕੁ ਦੇ ਦੇ ਇਹਨੂੰ। ਇੱਕ ਮੈਂ ਕਹਾਂ ਵੀ, ਇੱਕ ਇਹ ਖਾ ਲੂਗਾ।
ਬਸ ਠੀਕ। ਹਾਂਜੀ, ਲਾਈਏ ਫਿਰ ਰਾਉਂਡ ਅਪ।
ਦਿਖਾਉਂਦੇ ਤੁਹਾਨੂੰ ਜੀਰੀ ਵੀ। ਬੰਦਾ ਵੀ ਆਪਣਾ ਉਹ ਫਿਰਦਾ ਉੱਥੇ ਪੰਪ ਪਹੁੰਚਾਉਣਾ ਬੰਦੇ ਕੋਲ। ਬਹੁਤ ਤਿੰਨ ਚਾਰ ਪੰਪ ਹੋਰ ਰਹਿ ਗਏ, ਉਸ ਤੋਂ ਬਾਅਦ ਲਾ ਕੇ ਫਿਰ ਆਪਾਂ ਨਹਾਉਂਦੇ ਆ ਤੇ ਪ੍ਰਸ਼ਾਦਾ ਪਾਣੀ ਛਕਦੇ ਆ ਘਰ ਜਾ ਕੇ। ਆ ਜਾ ਬਾਈ, ਤੂੰ ਪਰਾਂ ਲੰਘ ਗਿਆ। ਪਹੀ ਵੀ ਆਪਾਂ ਨੇ ਬਣਾਤੀ ਮੰਗ ਵਰਗੀ, ਰੂਟਾਵੇਟਰ ਮਾਰ ਦਿੱਤਾ, ਹੁਣ ਸਾਈਡਾਂ ਤੇ ਰਾਉਂਡ ਅਪ ਮਾਰ ਦੇਣੀ। ਇਹ ਆਪਣਾ 26 ਇੱਧਰ, ਇੱਧਰ ਆਪਣਾ 61 62 ਆ ਬੀਜ। ਵਧੀਆ ਐਨ ਪੂਰਾ ਟੌਪ ਦਾ ਖੜਾ ਹੈ। ਮੌਸਮ ਵੀ ਅੱਜ ਸਾਫ਼ ਹੈ ਨਾ ਹੋਇਆ ਵਾ। ਬਸ ਦੇਖੋ, ਚਲੋ ਇੱਕ ਅੱਧੇ ਦਿਨ ਤੱਕ ਸਪਰੇਅ ਕਰਾ ਦੇਣੀ ਆਪਾਂ ਨੇ। ਕਰਾਇਆ ਨਾ ਸਪਰੇਅ ਕਰਾਈ ਹੋਈ ਜੀਰੀ ਇੱਕ ਲਖਤ ਨਿਸਰ ਜਾਂਦੀ, ਹੁਣੇ ਨਿਸਾਰੇ ਤੇ ਆਹ ਕਿੱਦਾਂ ਨਿਸਰ ਰਹੀ ਆ। ਆ ਜਾ ਬਾਈ, ਆ ਜਾ, ਛੇਤੀ ਆ ਜਾ। ਇਹ ਆਪਾਂ ਬੀਜ ਆਪਦੇ ਘਰ ਦਾ ਹੀ ਆਪਣਾ ਆਹ ਜੀਰੀ ਦਾ, ਪਈਆਂ ਤੇ ਵਢਾ ਕੇ ਉਹਨੂੰ ਹੱਥ ਨਾਲ ਚੜਾ ਲੈਂਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਬਲੌਗ ਵਿੱਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਆਪਾਂ ਹੋਰ ਤੁਹਾਨੂੰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤਾਂ ਧੰਨਵਾਦ। ਚੱਲ ਕਿਤੇ ਨਹੀਂ, ਬਸ ਦੋਏ ਪੰਪ ਰਹਿ ਗਏ ਆਪਣੇ ਕੋਲ।